ਐਕਸੀਡੈਂਟ ਹੋਣ ਦੀ ਸਾਰੇ ਜਦੋਂ ਸਾਨੂੰ ਮੈਸੇਜ ਆਉਂਦਾ 112 ਤੋਂ, ਅਸੀਂ ਪਹਿਲਾਂ ਕੰਪਲੇਂਟੈਂਟ ਨਾਲ ਗੱਲ ਕਰਦੇ ਹਾਂ। ਗੱਲ ਕਰਨ ਤੋਂ ਬਾਅਦ ਉਹਨੂੰ ਪੁੱਛੀਦਾ ਵੀ ਜੇ ਤਾਂ ਬੰਦੇ ਫੱਟੜ ਨੇ ਜ਼ਿਆਦੇ, ਫਿਰ ਐਂਬੂਲੈਂਸ ਦਾ ਅਰੇਂਜਮੈਂਟ ਰਾਹ ਦੇ ਵਿੱਚ ਕਰਦੇ ਹਾਂ। ਜੇ ਰੋਡ ਬਲੌਕ ਆ ਤਾਂ ਉਹਨੂੰ ਆਪਾਂ ਕ੍ਰੇਨ ਵਗੈਰਾ ਦਾ ਅਰੇਂਜਮੈਂਟ ਵੀ ਕਿੱਦਾਂ ਦੀ ਪੋਜੀਸ਼ਨ ਆ ਉੱਥੇ, ਉਸ ਹਿਸਾਬ ਨਾਲ ਅਰੇਂਜਮੈਂਟ ਕਰਕੇ ਰਾਹ 'ਚ ਫੋਨ ਕਰਦੇ ਹੀ ਆਉਂਦੇ ਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਨਵਰੀ 2024 ਚ ਸ਼ੁਰੂ ਕੀਤੀ ਮੁਹਿੰਮ ਸੜਕ ਸੁਰੱਖਿਆ ਫੋਰਸ ਨੇ ਰਫ਼ਤਾਰ ਫੜੀ ਹੈ, ਜੋ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ। ਸੜਕ ਸੁਰੱਖਿਆ ਫੋਰਸ ਦਾ ਮੁੱਖ ਮਕਸਦ ਸੜਕ ਹਾਦਸਿਆਂ ਦੌਰਾਨ ਤੁਰੰਤ ਰਾਹਤ, ਫਸਟ ਏਡ, ਤੇਜ਼ ਰਿਸਪਾਂਸ ਅਤੇ ਲੋਕਾਂ ਦੀ ਜਾਨ ਨੂੰ ਬਚਾਉਣਾ ਹੈ। ਸੂਬੇ 'ਚ ਸੜਕ ਹਾਦਸਿਆਂ 'ਚ ਮੌਤਾਂ ਦੀ ਗਿਣਤੀ 49.2% ਘਟੀ ਹੈ। ਹੁਣ ਤੱਕ ਸੜਕੀ ਹਾਦਸਿਆਂ ਦੇ 17,313 ਤੋਂ ਵੱਧ ਜ਼ਖਮੀਆਂ ਨੂੰ ਐਸਐਸਐਫ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਤੇ ਸੜਕੀ ਹਾਦਸਿਆਂ ਦੇ ਸ਼ਿਕਾਰ 22,274 ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸਿਆਂ 'ਚ ਮੌਤਾਂ ਦੀ ਸੰਭਾਵਨਾ ਘਟੀ ਹੈ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਇਸ ਯੋਜਨਾ ਨਾਲ ਐਮਰਜੈਂਸੀ ਸਿਸਟਮ ਵੀ ਮਜ਼ਬੂਤ ਹੋਇਆ ਹੈ।
ਐਸਐਸਐਫ, ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ।
ਅਸੀਂ ਇਸ ਸਮੇਂ ਚੰਡੀਗੜ੍ਹ ਸੈਕਟਰ 22 ਦੀ ਸ਼ਾਸਤਰੀ ਮਾਰਕੀਟ ਖੜੇ ਆ। ਸ਼ਾਸਤਰੀ ਮਾਰਕੀਟ ਬੜੀ ਮਸ਼ਹੂਰ ਮਾਰਕੀਟ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਸਾਨੂੰ ਬੋਰਡ ਵੀ ਦਿਖਾਵੇ। ਮਤਲਬ ਕਿ ਚੰਡੀਗੜ੍ਹ ਵਿੱਚੋਂ ਕੋਈ ਬਾਹਰੋਂ ਆਏ, ਕੋਈ ਪੰਜਾਬ, ਹਰਿਆਣਾ, ਹਿਮਾਚਲ ਤੋਂ ਔਰ ਸ਼ਾਸਤਰੀ ਮਾਰਕੀਟ ਨਾ ਆਏ, ਇਹ ਹੋ ਨਹੀਂ ਸਕਦਾ। ਸ਼ਾਸਤਰੀ ਮਾਰਕੀਟ ਜਿਹੜਾ ਮਿਡਲ ਕਲਾਸ ਫੈਮਿਲੀ ਜਿਹੜੀ ਹੈ ਇੱਥੇ ਸ਼ਾਪਿੰਗ ਕਰਨ ਆਉਂਦੀ ਹੈ, ਬਹੁਤ ਮਸ਼ਹੂਰ ਮਾਰਕੀਟ ਹੈ। ਪਰ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ, ਇੱਥੇ ਬਹੁਤ ਵੱਡੀ ਸੰਖਿਆ 'ਚ ਰੇਹੜੀ ਫੜੀ ਲੱਗਦੀ ਹੈ। ਕਮ ਸੇ ਕਮ 200 ਦੇ ਕਰੀਬ ਇੱਥੇ ਰੇਹੜੀ ਫੜੀਆਂ ਜਿਹੜੀਆਂ ਇਨਲੀਗਲ ਰੇਹੜੀ ਫੜੀਆਂ ਲੱਗਦੀਆਂ। ਔਰ ਤੁਹਾਨੂੰ ਦੱਸ ਦਈਏ, ਇਹ ਰੇਹੜੀ ਫੜੀ ਦਾ ਮਸਲਾ ਜਿਹੜਾ ਹੈਗਾ, ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਸੁਪਰੀਮ ਕੋਰਟ ਤੱਕ ਪਹੁੰਚ ਚੁੱਕਿਆ। ਇਹ ਇੱਕ ਬਹੁਤ ਵੱਡੀ ਗੱਲ ਹੈ ਵੀ ਚੰਡੀਗੜ੍ਹ ਵਿੱਚ ਰੇਹੜੀ ਫੜੀ ਲੱਗਦੀ ਆ ਔਰ ਸੁਣਵਾਈ ਕਿੱਥੇ ਹੋ ਰਹੀ ਹੈ ਉਸ ਦੀ? ਸੁਪਰੀਮ ਕੋਰਟ ਵਿੱਚ। ਅੱਜ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ, ਉਹ ਬਹੁਤ ਹੈਰਾਨੀਜਨਕ ਹੈ। ਜਿਹੜਾ ਸੁਪਰੀਮ ਕੋਰਟ ਦਾ ਅੱਜ ਦਾ ਫੈਸਲਾ ਆਇਆ, ਉਹ ਰੇਹੜੀ ਫੜੀ ਵਾਲਿਆਂ ਦੇ ਕਹਿੰਦੇ ਆ ਖਿਲਾਫ ਆਇਆ। ਉਹ ਇਹ ਕਿਹਾ ਜਾ ਰਿਹਾ ਵੀ ਇਹਨਾਂ ਨੂੰ ਇੱਥੋਂ ਹਟਾਇਆ ਜਾਵੇ। ਸਾਡੇ ਨਾਲ ਮੁਕੇਸ਼ ਗੋਇਲ ਜੀ ਹੈ, ਪ੍ਰਧਾਨ ਹੈ ਇੱਥੇ ਸ਼ਾਸਤਰੀ ਮਾਰਕੀਟ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੁਕੇਸ਼ ਜੀ, ਪਹਿਲਾਂ ਤਾਂ ਦੈਨਿਕ ਸਵੇਰਾ ਤੇ ਸਵਾਗਤ ਹੈ।
ਨਮਸਕਾਰ ਦਿਨੇਸ਼ ਜੀ, ਦੈਨਿਕ ਸਵੇਰਾ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਟਾਈਮ ਟੂ ਟਾਈਮ ਚੰਡੀਗੜ੍ਹ ਦੇ ਸ਼ਹਿਰ ਵਾਸੀਆਂ ਦੀ ਜਿਹੜੀ ਆਵਾਜ਼ ਆਪਣੇ ਚੈਨਲ ਦੇ ਥਰੂ ਅਫਸਰਾਂ ਤੱਕ ਪਹੁੰਚਾਉਂਦੇ ਹੋ ਔਰ ਲੋਕਾਂ ਤੱਕ ਪਹੁੰਚਾਉਂਦੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਔਰ ਅੱਜ ਜਿਹੜਾ ਸਾਡੇ ਸਰਵੋੱਚ ਨਿਆਲਿਆ ਨੇ ਬੜਾ ਇਤਿਹਾਸਿਕ ਫੈਸਲਾ ਕੀਤਾ ਹੈ, ਜੋ ਕਿ ਕਿਤੇ ਨਾ ਕਿਤੇ ਸਾਡੀ ਐਡਮਿਨਿਸਟ੍ਰੇਸ਼ਨ ਲਈ, ਸਾਡੇ ਅਫਸਰਾਂ ਲਈ ਔਰ ਸਾਡੇ ਸ਼ਹਿਰ ਦੇ ਲੋਕਾਂ ਲਈ ਔਰ ਖਾਸ ਕਰਕੇ ਮੇਰੇ ਜਿਹੜੇ ਦੁਕਾਨਦਾਰ ਭਰਾ ਹੈ ਉਹਨਾਂ ਲਈ ਇੱਕ ਗਲੇ ਦੀ ਫਾਂਸ ਬਣਿਆ ਹੋਇਆ ਸੀਗਾ ਵੀ ਇੰਨੇ ਐਫਰਟਸ ਕਰਨ ਤੋਂ ਬਾਅਦ ਵੀ ਸਾਰਾ ਐਡਮਿਨਿਸਟ੍ਰੇਸ਼ਨ ਔਰ ਸਾਰਾ ਪੁਲਿਸ ਡਿਪਾਰਟਮੈਂਟ ਇਹ ਫੇਲ ਸੀਗਾ ਇਹਨੂੰ ਠੀਕ ਕਰਨ ਵਿੱਚ।
ਮੈਂ ਜਾਣਨਾ ਚਾਹੁੰਦਾ ਮੁਕੇਸ਼ ਜੀ, ਚੰਡੀਗੜ੍ਹ 'ਚ ਰੇਹੜੀ ਫੜੀਆਂ ਦੀ ਸੰਖਿਆ ਕਿੰਨੀ ਕੁ ਹੋਣੀ ਹੈ?
ਸਰ, ਤਕਰੀਬਨ ਤਕਰੀਬਨ ਦੇਖੋ, ਇਹਦੇ 'ਚ ਨਾ ਸ਼ੁਰੂ ਤੋਂ ਹੀ ਝੋਲ ਹੈ, ਮੈਂ ਦੱਸਦਾ ਆਇਆ, ਕਿਉਂਕਿ ਜਦੋਂ ਇਹਨਾਂ ਨੇ ਸਰਵੇ ਕਰਾਇਆ ਸੀਗਾ, ਉਦੋਂ ਤਕਰੀਬਨ ਇੱਥੇ ਜਿਹੜਾ ਸਰਵੇ ਸੀਗਾ ਉਹ 24,000 ਵੈਂਡਰਾਂ ਦਾ ਸਰਵੇ ਕੀਤਾ ਸੀ ਕੰਪਨੀ ਨੇ ਉਸ
ਜੀ। ਮੈਂ 24,000 ਵੈਂਡਰ ਸੀਗੇ 10 ਬਾਈ 10 ਦੇ ਛੋਟੇ ਜਿਹੇ ਸ਼ਹਿਰ 'ਚ।
ਸ਼ਹਿਰ 'ਚ। ਲੇਕਿਨ ਉਸ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਨੇ, ਐਮਸੀ ਨੇ ਉਹਨੂੰ ਡਿਨਾਈ ਕਰਤਾ ਵੀ ਤੁਹਾਡਾ ਸਰਵੇ ਗਲਤ ਹੈ।
ਹਾਂਜੀ।
ਤੇ ਇਹਨਾਂ ਨੇ ਆਪਣੇ ਸਟਾਲ ਸਟੂਲ ਲਗਾ ਕੇ ਉੱਥੇ ਲੋਕਾਂ ਨੂੰ ਬੁਲਾ ਕੇ ਸਰਵੇ ਕਰਤਾ। ਉਹਦੇ 'ਚ 10,939 ਵੈਂਡਰ ਜਿਹੜਾ ਇਹਨਾਂ ਨੇ ਕਿਹਾ ਜੀ ਇਹ ਜੈਨੂਇਨ ਹੈ, ਤੇ ਇਹਨਾਂ ਨੇ ਆਪਣੇ ਤਰੀਕੇ ਨਾਲ ਹੀ ਜਿੱਦਾਂ ਮਨ ਕੀਤਾ ਉੱਦਾਂ ਇਹਨਾਂ ਨੇ ਆਪਣਾ ਵੈਂਡਿੰਗ ਜ਼ੋਨ ਬਣਾਏ, ਉੱਦਾਂ ਹੀ ਇਹਨਾਂ ਨੇ ਉਹਨਾਂ ਦੇ ਡਰਾਅ ਕੱਢਤੇ ਤੇ ਉਹਨਾਂ ਨੂੰ ਆਪਣਾ ਜਗ੍ਹਾ ਦੇ ਦਿੱਤੀ। ਲੇਕਿਨ ਉਸ ਤੋਂ ਬਾਵਜੂਦ ਕੀ ਸੀਗਾ ਵੀ ਜਿਨ੍ਹਾਂ ਨੂੰ ਤਾਂ ਪ੍ਰਾਈਮ ਜਗ੍ਹਾ ਮਿਲ ਗਈ। ਹੁਣ ਫੋਰ ਐਗਜ਼ਾਮਪਲ ਸਾਡਾ 22 ਸੈਕਟਰ ਹੈ, ਸਾਡੇ 22 ਸੈਕਟਰ 'ਚ ਜਿਹੜਾ ਸਰਵੇ ਹੋਇਆ ਸੀ ਉਹ 164 ਵੈਂਡਰਾਂ ਦਾ ਹੋਇਆ ਸੀ, ਜਿਹਦੇ 'ਚੋਂ 107 ਵੈਂਡਰ ਇਹਨਾਂ ਨੇ ਵੈਂਡਿੰਗ ਜ਼ੋਨ 'ਚ ਬਿਠਾਏ ਹੋਏ ਹੈ। ਹੁਣ ਉਸ ਤੋਂ ਇਲਾਵਾ 300 ਵੈਂਡਰ, 350 ਵੈਂਡਰ ਹੋਰ ਬੈਠਾ ਹੈ 22 22 'ਚ।
22 22 'ਚ। ਮੈਂ 22 ਸੈਕਟਰ ਸ਼ਾਸਤਰੀ ਮਾਰਕੀਟ ਜਿਹੜੀ ਬੜੀ ਮਸ਼ਹੂਰ ਹੈ, ਇੱਥੇ 300 350 ਵੈਂਡਰ ਜਿਹੜਾ ਹੋਰ ਬੈਠਾ ਜਿਹੜਾ ਕਿ ਇਨਲੀਗਲ ਹੈਗਾ।
ਹੁਣ ਹੈਰਾਨੀ ਦੀ ਗੱਲ ਇਹ ਹੈ, ਔਰ ਐਡਮਿਨਿਸਟ੍ਰੇਸ਼ਨ ਨੂੰ ਵੀ ਇਸ ਚੀਜ਼ 'ਤੇ ਸੰਗਿਆਨ ਲੈਣਾ ਚਾਹੀਦਾ ਸੀਗਾ। ਮੈਂ ਬੜੀ ਵਾਰੀ ਅਸੀਂ ਰਿਟਨ ਕੰਪਲੇਂਟਾਂ ਵੀ ਕੀਤੀਆਂ, ਐਜੀਟੇਸ਼ਨ ਵੀ ਕੀਤੀਆਂ, ਬਟ ਉਹਦਾ ਰਿਜ਼ਲਟ ਜ਼ੀਰੋ ਰਿਹਾ। ਵੀ ਜਦ ਸਰਵੇ 164 ਦਾ ਸੀਗਾ ਤੇ 107 ਵੈਂਡਰਾਂ ਨੂੰ ਤੁਸੀਂ ਆਲਰੇਡੀ ਬਿਠਾ ਵੀ ਦਿੱਤਾ, ਤੇ ਇਹ ਜਿਹੜੇ ਬਾਕੀ 300 350 ਵੈਂਡਰ ਹੈ ਇਹ ਕਿੱਥੋਂ ਆਏ ਹੈ? ਠੀਕ ਹੈ, ਇਹ ਸਿੱਧਾ ਸਿੱਧਾ ਕਰਪਸ਼ਨ ਸੀਗੀ, ਔਰ ਜਿਹਦਾ ਕਿ ਪਿੱਛੇ ਵਿਜੀਲੈਂਸ ਨੇ ਵੀ ਸੰਗਿਆਨ ਲਿੱਤਾ ਸੀਗਾ ਤੇ ਉਹਦੀ ਇਨਕੁਆਇਰੀ ਵੀ ਚੱਲ ਰਹੀ ਹੈ।
ਜੀ।
ਔਰ ਇਹ ਵਾਕਿਆ 'ਚ ਹੀ ਚੰਡੀਗੜ੍ਹ
ਪਰ ਉਸ 'ਚ ਹੋਇਆ ਕੁਛ ਨਹੀਂ ਹੈ। ਅਸੀਂ ਤੁਹਾਨੂੰ ਦੱਸ ਦਈਏ, ਜਿਹੜੀ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਹੈ, ਗਵਰਨਰ ਸਾਹਿਬ ਨੇ ਵੀ ਕਹਿ ਲਿਆ, ਪਰ ਹਾਲੇ ਤੱਕ ਵਿਜੀਲੈਂਸ FIR ਤੱਕ ਦਰਜ ਨਹੀਂ ਕਰ ਪਾਈ ਔਰ ਇਨਕੁਆਇਰੀ ਦੇ ਨਾਂ ਤੇ ਖਾਨਾ ਪੂਰਤੀ ਜਿਹੜੀ ਆ ਹੋ ਰਹੀ ਆ।
ਔਰ ਇਹ ਤਾਂ ਉਹ ਵਾਲੀ ਕਹਾਵਤ ਅੱਜ ਰੱਬ ਨੇ ਸਿੱਧ ਕਰਤੀ ਵੀ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ ਹੈ। ਔਰ ਇਹ ਬੜਾ ਸ਼ੌਕਿੰਗ ਫੈਸਲਾ ਹੈਗਾ, ਔਰ ਮੈਂ ਹੈਰਾਨ ਆ ਕਿ ਜਿਹੜੇ ਸਾਡੇ ਸਰਵੋੱਚ ਨਿਆਲਿਆ ਦੇ ਜੱਜਿਸ ਨੇ ਫੈਸਲਾ ਕੀਤਾ ਵੀ ਉਹਨਾਂ ਨੂੰ ਦਿੱਲੀ ਬੈਠ ਕੇ ਇੱਥੇ ਦਾ ਸਿਸਟਮ ਸਮਝ ਆ ਗਿਆ, ਸਾਡੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਹਦਾ ਸਿਸਟਮ ਸਮਝ ਨਹੀਂ ਆਇਆ ਸੀ।
ਅੱਜ ਫੈਸਲਾ ਕੀ ਆਇਆ ਸੁਪਰੀਮ ਕੋਰਟ? ਜੀ ਜੀ।
ਔਰ ਦੇਖੋ ਉਹਨਾਂ ਨੇ ਇੰਨਾ ਖੂਬਸੂਰਤ ਫੈਸਲਾ ਕੀਤਾ ਇੱਕ ਲਾਈਨ ਦੇ ਅੰਦਰ, ਜਿਹਦੇ ਨਾਲ ਮੈਂ ਕਹਿੰਦਾ ਕਿ 100% ਕਰਪਸ਼ਨ ਖਤਮ ਹੋ ਜਾਏਗੀ ਅਗਰ ਐਡਮਿਨਿਸਟ੍ਰੇਸ਼ਨ ਮਾਨਯ ਸਰਵੋੱਚ ਨਿਆਲਿਆ ਦੇ ਜਿਹੜਾ ਫੈਸਲਾ ਹੈ ਉਹਦੇ ਉੱਤੇ ਪ੍ਰੋਪਰਲੀ ਕੰਮ ਕਰਦਾ ਹੈ, ਤੇ ਹੁਣ ਇਹਦੇ 'ਚ ਕਰਪਸ਼ਨ ਦੀ ਕੋਈ ਜਗ੍ਹਾ ਨਹੀਂ ਬਚੇਗੀ। ਉਹਦਾ ਕਾਰਨ ਇੱਦਾਂ ਹੈ ਕਿ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੂੰਗਾ ਕਿ ਫਸਟ ਆਫ ਆਲ ਵੀ ਜਿਹੜੇ ਲੋਕੀ ਗ੍ਰੀਵੈਂਸ ਸੈੱਲ ਤੋਂ ਸਟੇ ਲੈ ਕੇ ਆਉਂਦੇ ਸੀਗੇ, ਹੁਣ ਗ੍ਰੀਵੈਂਸ ਸੈੱਲ ਦੀ ਸਾਰੀ ਸਟੇ ਵਕੇਟ ਹੋ ਜਾਣੀ ਚਾਹੀਦੀ ਹੈ, ਤੇ ਹੁਣ ਉੱਥੇ ਕਰਪਸ਼ਨ ਖਤਮ, ਕਿਉਂਕਿ ਫਰਦਰ ਜਦ ਸੁਪਰੀਮ ਕੋਰਟ ਦਾ ਆਰਡਰ ਹੈ ਤੇ ਉਹ ਸਟੇ ਦੇਣਗੇ ਨਹੀਂ।
ਮੋਰ ਓਵਰ ਜਿਹੜੇ ਬੰਦੇ ਵੈਂਡਿੰਗ ਜ਼ੋਨ ਤੋਂ ਆ ਕੇ ਜਗ੍ਹਾ ਜਗ੍ਹਾ ਸਟੇ ਲੈ ਕੇ ਬੈਠੇ ਸੀ, ਉਹਨਾਂ ਨੇ ਆਪਣੇ ਅੱਡੇ ਕਿਰਾਏ ਤੇ ਦਿੱਤੇ ਸੀ ਜਾਂ ਉੱਥੇ ਦੇ ਪ੍ਰਧਾਨਾਂ ਨੇ ਅੱਡੇ ਕਿਰਾਏ ਤੇ ਦੇ ਕੇ ਉਹਦਾ ਕਿਰਾਇਆ ਖਾ ਰਹੇ ਸੀ। ਹੁਣ ਜਦ ਇਹ ਵਾਪਸ ਆਪਣੇ ਵੈਂਡਿੰਗ ਜ਼ੋਨ 'ਚ ਜਾਣਗੇ ਤੇ ਉਹ ਵੀ ਕਰਪਸ਼ਨ ਖਤਮ। ਉਸ ਤੋਂ ਇਲਾਵਾ ਜਿਹੜਾ ਆਪਾਂ ਕਹਿੰਦੇ ਆ ਵੀ ਇੰਸਪੈਕਟਰ ਪੈਸੇ ਇਕੱਠੇ ਕਰਦਾ ਸੀ ਜਾਂ ਪੁਲਿਸ ਕਰਦੀ ਸੀ, ਜੋ ਵੀ ਲੋਕੀ ਗੱਲਾਂ ਕਰਦੇ ਆ, ਹੁਣ ਜਦ ਇੱਥੇ ਇਲੀਗਲ ਵੈਂਡਰ ਜਾਂ ਸਟੇ ਵਾਲਾ ਵੈਂਡਰ ਹੀ ਨਹੀਂ ਹੋਏਗਾ ਤਾਂ ਪੈਸੇ ਕੌਣ ਦੇਗਾ? ਅਗਰ ਤੁਸੀਂ ਵੈਂਡਿੰਗ ਜ਼ੋਨ ਦੇ ਅੰਦਰ ਬੈਠੇ ਹੋ ਤੇ ਤੁਸੀਂ ਅਨਨੈਸੈਸਰੀ ਕਿਉਂ ਪੈਸੇ ਦੋਗੇ ਕਿਸੇ ਨੂੰ? ਤੇ ਕਿਤੇ ਨਾ ਕਿਤੇ ਇਹ ਬਹੁਤ ਵਧੀਆ ਫੈਸਲਾ ਕੀਤਾ ਸਰਵੋੱਚ ਨਿਆਂਇਆਲਿਆ ਨੇ ਔਰ ਮੈਂ ਸਾਰੇ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਆਪਣੇ ਜੱਜਿਸ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਔਰ ਐਡਮਿਨਿਸਟ੍ਰੇਸ਼ਨ ਨੂੰ ਵੀ ਗੁਹਾਰ ਲਗਾਉਣਾ ਚਾਹਾਂਗਾ ਵੀ ਕਾਈਂਡਲੀ ਇਸ ਫੈਸਲੇ ਨੂੰ ਸਟ੍ਰਿਕਟਲੀ ਲਿੱਤਾ ਜਾਏ ਔਰ ਇਸ ਤੇ ਸੰਗਿਆਨ ਲੈ ਕੇ ਕੱਲ ਤੋਂ ਹੀ ਕਾਰਵਾਈ ਕੀਤੀ ਜਾਏ।
ਮੈਂ ਤੁਹਾਨੂੰ ਦੱਸ ਦਿੰਦਾ, ਮੁਕੇਸ਼ ਜੀ ਨੇ ਤਾਂ ਨਹੀਂ ਦੱਸਿਆ, ਪਰ ਮੈਂ ਤੁਹਾਨੂੰ ਦੱਸ ਦਿੰਦਾ ਜਿਹੜਾ ਫੈਸਲਾ ਆਇਆ, ਉਹ ਫੈਸਲਾ ਇਹ ਆਇਆ, 18 ਤਰੀਕ ਨੂੰ ਐਫੀਡੇਵਿਟ ਸੁਪਰੀਮ ਕੋਰਟ 'ਚ ਫਾਈਲ ਕਰਨਾ, ਉਸ ਤੋਂ ਪਹਿਲਾਂ ਜਿੰਨੇ ਵੀ ਇਨਲੀਗਲ ਵੈਂਡਰ ਜਾਂ ਇਨਲੀਗਲ ਰੇਹੜੀ ਫੜੀ ਵਾਲੇ ਆ, ਉਹਨਾਂ ਨੂੰ ਉੱਥੋਂ ਹਟਾਇਆ ਜਾਏਗਾ ਔਰ ਜਿਹੜੇ ਕਿ ਅਲਾਟਡ, ਜਿਹੜੇ ਕਿ ਜਿੱਥੇ ਇਹਨਾਂ ਨੂੰ ਜਗ੍ਹਾ ਅਲਾਟ ਕੀਤੀ ਗਈ ਹੈ ਅਵੈਧ ਰੇਹੜੀ ਫੜੀ ਵਾਲਿਆਂ ਲਈ, ਉੱਥੇ ਇਹਨਾਂ ਨੂੰ ਭੇਜਿਆ ਜਾਏਗਾ ਔਰ ਉਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਕਿਤੇ ਵੀ ਰੇਹੜੀ ਫੜੀ ਜਿਹੜੀ ਆ ਉਹ ਨਜ਼ਰ ਨਹੀਂ ਆਣੀ ਚਾਹੀਦੀ। ਇਹ ਸੁਪਰੀਮ ਕੋਰਟ ਦਾ ਆਰਡਰ ਹੈਗਾ ਔਰ ਉਸ 'ਚ ਇਹ ਵੀ ਕਿਹਾ ਗਿਆ ਹੈ ਕਿ 18 ਤਰੀਕ ਨੂੰ ਇਸ ਸੰਬੰਧ ਵਿੱਚ ਐਫੀਡੇਵਿਟ ਜਿਹੜਾ ਹੈ ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਫਾਈਲ ਕਰੇਗੀ। ਇਹ ਇੱਕ ਬਹੁਤ ਵੱਡੀ ਗੱਲ ਹੈ। ਔਰ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ, ਚੰਡੀਗੜ੍ਹ ਵਿੱਚ ਕੋਈ ਛੋਟੀ ਮੋਟੀ ਰੇਹੜੀ ਫੜੀਆਂ ਨਹੀਂ ਆ, ਮੈਂ 20,000 ਦੇ ਆਸ-ਪਾਸ ਜਿਹੜੀ ਆ ਰੇਹੜੀ ਫੜੀ ਜਿਹੜੀ ਆ ਚੰਡੀਗੜ੍ਹ ਵਿੱਚ ਹੈ ਔਰ 10 ਬਾਈ 10 ਦਾ ਸ਼ਹਿਰ ਹੈ, ਜਿਸ ਕਰਕੇ ਚੰਡੀਗੜ੍ਹ ਵਿੱਚ ਸੜਕ ਤੇ ਚੱਲਣਾ ਬੜਾ ਮੁਸ਼ਕਿਲ ਹੋਇਆ ਪਿਆ। ਪਾਰਕਿੰਗ ਤੱਕ ਜਿਹੜੇ ਆ, ਜਿੱਥੇ ਗੱਡੀਆਂ ਪਾਰਕ ਹੋ ਸਕਦੀਆਂ, ਉੱਥੇ ਜਿਹੜੀ ਆ ਰੇਹੜੀ ਫੜੀ ਵਾਲਿਆਂ ਨੇ ਅਵੈਧ ਕਬਜ਼ੇ ਕੀਤੇ ਹੋਏ ਆ, ਜਿਨ੍ਹਾਂ ਨੂੰ ਛੁਡਾਉਣ ਲਈ ਸੁਪਰੀਮ ਕੋਰਟ ਨੇ ਆਰਡਰ ਜਿਹੜੇ ਆ ਉਹ ਕਰ ਦਿੱਤੇ ਨੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।